ਸਿੰ ਅੱਜ ਜਿਹੜਾ ਪਾਣੀ ਦਾ ਪੱਧਰ ਵਧਿਆ ਕਿੰਨੇ ਦਾ ਵਧਿਆ ਪਾਣੀ ਦਾ ਪੱਧਰ ਪਾਣੀ ਦਾ ਸਵੇਰੇ 3-4 ਵਜੇ ਤੋਂ ਦਰਮਿਆਨੋਂ ਆਇਆ ਪਾਣੀ ਤੇ ਇਹ ਹੁਣ ਬਹੁਤਾ ਹੋ ਗਿਆ ਤੇ ਹੁਣ ਇਹਨਾਂ ਆਪਣੀ ਮਰਜ਼ੀ ਨਾਲ ਹੀ ਹਟਣਾ ਤੇ ਅਸੀਂ ਰਾਤ ਦੇ ਰਾਤ ਖੜੋਤੇ ਹਾਂ ਪਾਰ ਦੇ ਪਾਰ ਖੜੋਤੇ ਹਾਂ ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਤੁਸੀਂ ਕਿਹੜੇ ਪਿੰਡ ਜਾਣਾ ਸੀ ਪਾਰ ਦੇ ਪਾਸੇ ਸੂਰ ਕੇਬੇ ਜਾਣਾ ਸੀ ਸਰਕਾਰਾਂ ਕੋ ਕੀ ਮੰਗ ਕਰਦੇ ਹੋ ਸਰਕਾਰਾਂ ਕੋ ਮੰਗ ਇਹੋ ਕਰਨੀ ਹੈ ਸਾਡੇ ਦੋਆ ਕੋਲ ਲਾ ਦਿਓ ਸਰਕਾਰ ਨੇ ਲਾਉਣਾ ਅਸੀਂ ਤੇ ਲਾ ਨਹੀਂ ਸਕਦੇ ਸਾਡੇ ਕੋਲ ਮੰਜਾ ਨਹੀਂ ਬਣਦਾ ਅਸੀਂ ਇਹ ਪੋੜਾ ਸਕਦੇ ਆ ਜੋ ਕਰਨਾ ਤੋਹਾ ਕਰਨਾ ਤੇ ਇਹ ਹੈ ਵੀ ਮੜਾ ਮੋਠਾ ਇਹ ਗਰੀਬ ਬੰਤਾ ਜਿਹੜੀ ਜਨਾ 5000 ਦੁਨੀਆ ਫਾ ਲੱਗੀ ਹੈ ਉਹ ਕਿੱ데 ਨਾ ਆ ਸਕਦੇ ਨਾ ਜਾ ਸਕਦੇ ਦੇਖੋ ਹਾਸਾ ਵਾਪਰ ਜਾਏ ਇਹ ਕਿੱਧਰ ਨੂੰ ਜਾਵਾਂ ਹੈ ਦੇਖੋ ਹਾਸਾ ਵਾਪਰ ਦੇ ਦੇ ਅਸੀਂ ਕੁਝ ਨਹੀਂ ਕਰ ਸਕਦੇ ਨਾ ਕਰ ਸਕਨੀ ਆ ਅੱਗੇ ਹੁਣ ਤੁਹਾਨੂੰ ਪਤਾ ਜੀ ਸਾਰੇ ਹੁਣ ਅਸੂਲੇ ਦਿੱਕੀ ਕਰ ਸਕਦੇ ਠੀਕ ਹੈ ਬੱਪੀ ਮੇਰਾ ਸਤਰ ਸਿੰਘ ਨਾ ਜੀ ਮੇਰਾ ਪਾਣੀ ਦਾ ਪੱਧਰ ਕਿੰਨਾ ਕੁ ਵੱਧ ਗਿਆ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਜੀ ਕਮ ਸੇ ਕਮ 50000 ਤੋਂ ਉੱਪਰ ਟੱਪ ਗਿਆ ਜੀ ਕੁਛ ਪਾਣੀ ਹਾਂਜੀ ਇਸ ਪਾਣੀ ਦੇ ਨਾਲ ਜਿਹੜਾ ਪਲਟੂਨ ਪੁਲ ਸੀ ਉਹਨੂੰ ਵੀ ਨੁਕਸਾਨ ਪਹੁੰਚਿਆ ਪੁਲ ਨੂੰ ਨੁਕਸਾਨ ਆ ਜੀ ਰੈਂਪਾ ਦੋਨਾਂ ਛਟਾ ਤੇ ਰੁੜ ਗਏ ਆ ਤੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਜੀ ਪਾਣੀ ਹੋਰ ਵੀ ਆਉਣ ਦੇ ਚਾਂਸ ਹੈ ਪੁਲ ਨੂੰ ਵੀ ਨੁਕਸਾਨ ਹੋ ਸਕਦਾ ਜੀ ਜਿਆਦਾ ਪਾਣੀ ਹੋਰ ਚੜ ਗਿਆ ਤੇ ਜਿਹੜੇ ਆਉਣ ਜਾਣ ਵਾਲੇ ਲੋਕ ਸੀ ਉਹ ਪਰੇਸ਼ਾਨ ਹੋ ਰਹੇ ਉਹਨਾਂ ਨੂੰ ਪੜੀ ਮੁਸ਼ਕਲ ਪਾਰ ਕੀਤਾ ਜੀ ਉਸ ਬੰਦੇ ਫਸ ਕੇ ਪਾਰ ਵੀ ਆ ਜੀ ਜੀ ਵਿਹਾਲੀ ਅਸਾ ਉਹਨਾਂ ਵੀ ਆ ਕਾਫੀ ਪ੍ਰੋਬਲਮ ਹੈ ਜੀ ਬਹੁਤ ਜਿਆਦਾ ਆ ਹਾਂ ਜੀ ਹਾਂ ਜੀ ਬਹੁਤ ਮੁਸ਼ਕਲ ਹੈ ਜੀ ਉਹਨਾਂ ਦਾ ਮੁੰਡੇ ਦਾ ਵੀ ਵਿਆਹ ਹੈ ਤਾਂ ਇੱਕ ਕਿਸ਼ਤੀ ਪਾਰ ਨਹੀਂ ਆ ਜੀ ਆਪਾਂ ਨੇ ਕਿਸ਼ਤੀ ਨਹੀਂ ਪਾਈ ਜੀ ਪਿੱਛੋਂ ਜਿਹੜਾ ਉਹਨਾਂ ਕੱਢਿਆ ਲਗ ਲਗ ਪਾਣੀ ਜੀ ਕਿਸ਼ਤੀ ਆਪਣਾ ਥੋੜਾ ਪਾਣੀ ਕੰਟਰੋਲ ਹੈਗਾ ਫਿਰ ਚਲਾਵਾਂਗੇ ਜੀ ਹਜੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਜੀ ਪਾ ਜੀ ਮੈਂ ਦੇਖੇ ਆਪਣੇ ਕੱਲ੍ਹ ਜੀ ਗਈ ਸੀ ਰਾਤ ਰਹੀ ਦੇਖੇ ਤੇ ਮੈਨੂੰ ਜਾਣਾ ਇਸ ਪਾਰ ਨੂੰ ਤੇ ਉਹ ਦਰਿਆਏ ਪਾਣੀ ਬੜਾ ਆ ਗਿਆ ਬੜੀ ਮੁਸ਼ਕਲ ਹੋਗੀ ਨਹੀਂ ਰੇਣੀ ਪਿਆਦੀ ਪਈ ਪੁਲ ਦੇ ਅੱਗੇ ਪਾਣੀ ਬਹੁਤ ਆ ਗਿਆ ਆ ਆ ਤਾਂ ਢੋਲ ਵੀ ਰੁੜਨ ਦਾ ਖਤਰਾ ਆ ਫਰੇਪਾ ਪਾਣੀ ਹੁਣ ਦੋ ਦਿਨ ਤੇ ਆਏ ਪਾਣੀ ਆਣਾ ਤੇ ਬੜੀ ਮੁਸ਼ਕਲ ਆ ਭਾਜੀ ਸਾਡੇ ਮੰਡ ਦਾ ਪੁਲ ਵੱਜਣਾ ਚਾਹੀਦਾ ਪੁਲ ਵੱਜੇ ਪੱਕੀ ਪੱਕਾ ਦਰਿਆ ਵੱਜੇ ਚਾਰ ਸ਼ਬੇਰਿਓ ਤੇ ਚਲੋ ਸਾਡੀ ਮੁਸ਼ਕਲ ਜਿਹੜੀ ਆ ਦੂਰ ਹੋ ਜੇ ਆਰਾਮ ਨਾਲ ਜਾਂ ਫਿਰ ਘਰ ਜਾਈਏ ਆ ਸਾਨੂੰ ਇੱਥੇ ਛੇਰ ਦੇ ਆਣ ਕੇ ਬੈਠੇ ਜਿਆਂ ਇਹੜੇ ਪਿੰਡ ਤੋਂ ਵੀ ਅਸੀਂ ਛੇਬੇ ਜਾਣਾ ਪਾ ਵੀ ਛੇਬੇ ਛੇਬੇ ਸਾਡਾ ਘਰ ਕਿੱਥੇ ਗਈ ਸੀ ਅੱਜ ਗੁਰਦੁਆਰੇ ਅਦਰ ਮੈਂ ਉਹ ਕਾਨੂੰ ਮਾਣ ਵਾਲੇ ਲਈ ਤੇ ਕੇ ਨੇ ਪ੍ਰਾਣੇ ਚਾਹ ਲੈ ਆਵਾਂ ਆਉਜੀ ਮੈਂ ਗਈ ਜੀ ਸੀਰਾਕ ਮੈਂ ਆਪਣੇ ਤੇ ਕੇ ਰੋਣ ਮੈਂ ਚਲ ਸਵੇਰੇ ਚਾਹ ਚੂਪੀ ਰੋਟੀ ਫਾਦੀ ਤੇ ਮੈਂ ਬਾਸ ਲਈ ਤੇ ਮੈਂ ਚਲ ਮੈਂ ਚਲਣੀ ਆਪਣੇ ਪਿੰਡ ਤੇ ਹੱਥੋਂ ਤੇ ਨੰਗੇ ਵਾਲੀ ਜਾਂਦੇ ਆ ਸਰਕਾਰਾਂ ਤੋਂ ਕੀ ਮੰਗ ਕਰਦੇ ਆ ਅਸੀਂ ਸਰਕਾਰਾਂ ਨੂੰ ਕਹਿੰਦੇ ਆ ਸਾਡਾ ਪੱਕਾ ਫੋਲ ਬਣੋ ਪੱਕਾ ਪੁਲ ਬਣੋ ਪੱਕਾ ਦਰਿਆ ਪੱਕਾ ਚਾਰ ਛੇ ਰੇ ਸਾਢਾ ਤੋਂ ਪੱਕਾ ਦਰਿਆ ਸਾਡਾ ਬੰਦ ਜਿਹੜਾ ਪੁਲ ਬੱਜ ਦੇ ਵਿੱਚ ਚਲੋ ਅਸੀਂ ਦਿਨ ਰਾਤ ਜਾ ਸਕੀਏ ਆ ਸਕੀਏ ਸਾਨੂੰ ਕੋਈ ਪ੍ਰੋਬਲਮ ਨਾ ਹੋਵੇ